ਪਿਆਰੀ ਸਾਧ ਸੰਗਤ ਜੀਓ, ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਸੜੋਆ ਔਰ ਸ਼੍ਰੀ ਚਰਨਛੋਹ ਗੰਗਾ ਪ੍ਰਬੰਧਕ ਕਮੇਟੀ ਸ਼੍ਰੀ ਖੁਰਾਲਗੜ੍ਹ ਸਾਹਿਬ ਵੱਲੋਂ ਇੱਕ ਅੱਖਾਂ ਦਾ ਕੈਂਪ 6 ਅਕਤੂਬਰ ਨੂੰ ਜੈਨਪੁਰ ਪਿੰਡ ਦੇ ਵਿੱਚ ਲਾਇਆ ਜਾ ਰਿਹਾ ਹੈ ਔਰ ਜਿਸ ਦੇ ਵਿੱਚ ਇਹਨਾਂ ਵੱਲੋਂ, ਕਮੇਟੀ ਵੱਲੋਂ, ਸ਼੍ਰੀ ਚਰਨਛੋਹ ਗੰਗਾ ਵੱਲੋਂ ਜਿਹੜੇ ਫ੍ਰੀ ਲੈਂਸ ਹੈ, ਜੋ ਅੱਖਾਂ ਦੇ ਹੈ, ਉਹ ਪੈਣਗੇ ਔਰ ਐਨਕਾਂ ਵੀ ਦਿੱਤੀਆਂ ਜਾਣਗੀਆਂ, ਦਵਾਈ ਵੀ ਦਿੱਤੀ ਜਾਏਗੀ। ਔਰ ਇਹ ਹਰ ਸਾਲ ਦੀ ਤਰ੍ਹਾਂ ਰਲ ਕੇ ਦੋਨੋਂ ਕਮੇਟੀਆਂ, ਜੋ ਕਿ ਸਾਡੇ ਮੁਲਾਜ਼ਮ ਹੈ, ਗੁਰੂ ਘਰ ਦੇ ਵਿੱਚ ਵੀ ਉਹ ਮੈਂਬਰ ਹੈ, ਜਿਸ ਤਰ੍ਹਾਂ ਚੇਅਰਮੈਨ ਸਾਹਿਬ ਸ਼੍ਰੀ ਨਾਜਰ ਰਾਮ ਮਾਨ ਜੀ ਹੈ ਔਰ ਮਾਨਯੋਗ ਬਲਵਿੰਦਰ ਨਾਨੋਵਾਲੀਆ ਮਾਸਟਰ ਜੀ, ਰਿਟਾਇਰ ਮਾਸਟਰ ਹੈ। ਇਹ ਸਾਰੀ ਟੀਮ ਜਿਹੜੀ ਮੁਲਾਜ਼ਮਾਂ ਦੀ ਹੈ, ਇਹ ਸ਼੍ਰੀ ਚਰਨਛੋਹ ਗੰਗਾ ਵੀ ਸੇਵਾ ਕਰਦੇ ਹੈ ਔਰ ਹਰ ਸਾਲ ਦੀ ਤਰ੍ਹਾਂ ਇੱਕ ਕੈਂਪ ਜਿਹੜਾ ਸ਼੍ਰੀ ਚਰਨਛੋਹ ਗੰਗਾ ਵੱਲੋਂ ਔਰ ਵੈਲਫੇਅਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਸੁਸਾਇਟੀ ਸੜੋਆ ਵੱਲੋਂ ਇਹ ਲਾਇਆ ਜਾਂਦਾ। ਇਸ ਵਾਰ ਜੋ ਇਹ ਮਾਨਯੋਗ ਸਾਡੇ ਸ਼੍ਰੀ ਨਾਜਰ ਰਾਮ ਮਾਨ ਜੀ ਪਿੰਡ ਜੈਨਪੁਰ ਵਿਖੇ ਹੈ, ਤਾਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਵੀ ਇਹਦੇ ਵਿੱਚ ਲਾਹਾ ਲੈਣਾ ਚਾਹੀਦਾ ਹੈ। ਇਹ ਗੁਰੂ ਘਰ ਦੀ ਜੋ ਪ੍ਰਬੰਧਕ ਕਮੇਟੀ ਹੈ, ਜਿਸ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਸੇਵਾ 'ਚ ਲੱਗੇ ਰਹਿੰਦੇ ਹੈ। ਜਿਹੜੀ ਵੱਡਾ ਹਸਪੀਟਲ ਹੈ, ਉੱਤਰ ਭਾਰਤ ਦਾ ਹਸਪੀਟਲ ਹੈ, ਸ਼ੰਕਰ ਆਈ ਹਸਪੀਟਲ, ਜਿਹੜਾ ਮੁੱਲਾਂਪੁਰ ਹੈ, ਲੁਧਿਆਣਾ ਹੈ, ਤਾਂ ਉਸ ਵਿੱਚ ਆਪਰੇਸ਼ਨ ਹੋਣਗੇ ਔਰ ਸੰਗਤਾਂ ਨੂੰ ਲਿਜਾਣ ਦੀ ਸੇਵਾ, ਆਉਣ ਜਾਣ ਦੀ ਸੇਵਾ ਉਹ ਫ੍ਰੀ ਹੋਏਗੀ। ਆਪਰੇਸ਼ਨ ਲਈ ਵੀ ਲੈ ਕੇ ਜਾਣਗੇ ਬੱਸਾਂ ਰਾਹੀਂ ਔਰ ਵਾਪਸ ਵੀ ਉਹਨਾਂ ਦੇ ਲਿਆ ਕੇ ਪਿੰਡ ਛੱਡਿਆ ਜਾਵੇਗਾ। ਇਹ ਜਿਹੜਾ ਉਪਰਾਲਾ ਦੋਨੋਂ ਕਮੇਟੀਆਂ ਕਰ ਰਹੀ ਹੈ, ਤੋ ਇਸ ਕਰਕੇ ਸਾਧ ਸੰਗਤ ਜੀ, ਤੁਸੀਂ ਵੀ ਇਹਦੇ ਵਿੱਚ ਸਹਿਯੋਗ ਦੇ ਕੇ ਔਰ ਵੱਡੀ ਗਿਣਤੀ 'ਚ ਆਪਣਾ ਇਹ ਲਾਹਾ ਲੈਣਾ ਚਾਹੀਦਾ ਹੈ, ਅੱਖਾਂ ਡਾਕਟਰਾਂ ਨੂੰ ਦਿਖਾ ਕੇ। ਕਿਉਂ ਅੱਖਾਂ ਦਿਖਾਣੀਆਂ, ਚੈੱਕਅਪ ਕਰਾਉਣੀਆਂ, ਇਹ ਬਹੁਤ ਹੀ ਵੱਡਾ ਕੰਮ ਹੈ ਕਿ ਸਾਡਾ ਜਿਹੜਾ ਸਮਾਜ ਹੈ ਉਹ ਜ਼ਿਆਦਾ ਖਿਆਲ ਨਹੀਂ ਰੱਖਦਾ। ਤੇ ਇਸ ਕਰਕੇ ਉਹਨਾਂ ਨੂੰ ਚਾਹੀਦਾ ਹੈ ਵੀ ਇਹ ਬਹੁਤ ਸੁਨਹਿਰੀ ਮੌਕਾ ਹੈ, ਪਿੰਡ ਜੈਨਪੁਰ ਹੈ, ਬਹੁਤ ਨੇੜੇ ਹੈ, ਇੱਥੋਂ ਵੀ ਸੰਗਤਾਂ ਜਾਣਗੀਆਂ, ਸ਼੍ਰੀ ਚਰਨਛੋਹ ਗੰਗਾ ਦੇ ਉੱਤੇ ਕਾਫੀ ਸੰਗਤਾਂ ਜਾਣਗੀਆਂ, ਪੂਰੀ ਪ੍ਰਬੰਧਕ ਕਮੇਟੀ ਜਾਏਗੀ। ਔਰ ਆਪ ਸੰਗਤ ਨੂੰ ਵੀ ਅਪੀਲ ਹੈ ਵੀ ਤੁਸੀਂ ਜੈਨਪੁਰ ਆ ਕੇ ਆਪਣੀ ਅੱਖਾਂ ਨੂੰ ਚੈੱਕਅਪ ਕਰਾ ਕੇ ਲਾਭ ਲੈਣ ਦੀ ਕਿਰਪਾਲਤਾ ਕਰੋ ਜੀ। ਸਾਰੀ ਸੰਗਤ ਦਾ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।